ਹਾਂਜੀ, ਅੱਜ ਦੀ ਟ੍ਰੇਡ ਯੂਨੀਅਨ ਜਿਹੜੀ ਹੜਤਾਲ ਕਰ ਰਹੀ ਹੈ, ਤੁਹਾਡਾ ਕੀ ਸਮਰਥਨ ਹੈ ਤੇ ਕੀ ਮੰਗਾਂ ਉਹਨਾਂ ਦੀਆਂ ਜੀ?
ਇਹ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਸ ਵੱਲੋਂ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਸੀ। ਇਹਦੇ ਵਿੱਚ ਦੇਸ਼ ਦੀਆਂ ਤਮਾਮ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਜਥੇਬੰਦੀਆਂ ਉਹ ਵੀ ਸਪੋਰਟ ਦੇ ਵਿੱਚ ਆਈਆਂ ਔਰ ਅੱਜ ਸਮੁੱਚੇ ਦੇਸ਼ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਭਾਰਤ ਜਿਹੜਾ ਉਹ ਬੰਦ ਕੀਤਾ ਗਿਆ। ਇਹਦੇ ਵਿੱਚ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਜਿਹੜੀਆਂ ਮੰਗਾਂ ਹੈਗੀਆਂ, ਐਮਐਸਪੀ ਦਿੱਤਾ ਜਾਵੇ, ਉਹਨੂੰ ਕਾਨੂੰਨੀ ਲੀਗਲ ਕਾਨੂੰਨ ਜਿਹੜਾ ਉਹਨੂੰ ਬਣਾਇਆ ਜਾਂ ਲੀਗਲ ਗਰੰਟੀ ਕੀਤੀ ਜਾਵੇ ਐਮਐਸਪੀ ਦੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਕਿਸਾਨੀ ਅੰਦੋਲਨ ਦੀਆਂ ਕੁਝ ਜਿਹੜੀਆਂ ਮੰਗਾਂ ਰਹਿ ਗਈਆਂ ਸੀ ਬਾਕੀ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਤੇ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਲਗਾਈ ਜਾਵੇ। ਇਸ ਤੋਂ ਬਿਨਾਂ ਜਿਹੜੇ ਸਰਕਾਰੀ ਮਹਿਕਮਿਆਂ ਦੇ ਵਿੱਚ ਕੰਟਰੈਕਟ ਬੇਸ ਤੇ ਠੇਕੇਦਾਰੀ ਸਿਸਟਮ ਹੈ ਭਰਤੀ ਦਾ, ਉਹਨੂੰ ਬੰਦ ਕਰਕੇ ਪੱਕੀ ਤੇ ਸਰਕਾਰੀ ਰੈਗੂਲਰ ਭਰਤੀ ਕੀਤੀ ਜਾਵੇ, ਮਜ਼ਦੂਰਾਂ ਦੀ ਦਿਹਾੜੀ 1000 ਰੁਪਈਆ ਕੀਤੀ ਜਾਵੇ, ਨਰੇਗਾ 200 ਦਿਨ ਦਿੱਤੀ ਜਾਵੇ ਤੇ ਜਿਹੜੇ ਕਾਨੂੰਨ ਮਜ਼ਦੂਰ ਲੜ ਕੇ ਜਿਨ੍ਹਾਂ ਨੇ ਕਿਰਤ ਕਾਨੂੰਨ ਪ੍ਰਾਪਤ ਕੀਤੇ ਸੀਗੇ ਉਹਨਾਂ ਨੂੰ ਖਤਮ ਕਰਕੇ ਸਰਕਾਰ ਜਿਹੜੀ ਇਹ ਲੇਬਰ ਕੋਡ ਲੈ ਕੇ ਆਈ ਆ ਉਹਨਾਂ ਨੂੰ ਖਤਮ ਕੀਤਾ ਜਾਵੇ। ਇਹਦੇ ਨਾਲ ਹੀ ਜਿਹੜੀ ਨਵੀਂ ਸਿੱਖਿਆ ਨੀਤੀ ਲਿਆਂਦੀ ਗਈ ਆ, ਸਿੱਖਿਆ ਨੂੰ ਕਾਰਪੋਰੇਟ ਦੇ ਹੋਰ ਹਵਾਲੇ ਕਰਨ ਵਾਸਤੇ ਤੇ ਸਿੱਖਿਆ ਦਾ ਭਗਵਾਂਕਰਨ ਕਰਨ ਵਾਸਤੇ ਉਹ ਲਿਆਂਦੀ ਆ, ਉਹ ਨਿਊ ਐਜੂਕੇਸ਼ਨ ਪਾਲਿਸੀ ਰੱਦ ਕੀਤੀ ਜਾਵੇ। ਹਿੱਟ ਐਂਡ ਰਨ ਕਾਨੂੰਨ ਜਿਹੜਾ ਮੋਦੀ ਸਰਕਾਰ ਲੈ ਕੇ ਆਈ ਆ ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਪੂਰੇ ਸਾਰੇ ਵਰਗਾਂ ਦੀਆਂ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਬਹੁਤ ਵੱਡੀ ਪੱਧਰ ਤੇ ਲੋਕਾਂ ਦਾ ਸਮਰਥਨ ਮਿਲਿਆ। ਅੱਜ ਇਸੇ ਕਾਲ ਤੇ ਜਿਹੜਾ ਮੋਗਾ ਸ਼ਹਿਰ ਆ ਮੁਕੰਮਲ ਬੰਦ ਹੈਗਾ ਤੇ 11 ਵਜੇ ਥੋੜੇ ਸਮੇਂ ਦੇ ਵਿੱਚ ਹੀ 2 ਘੰਟਿਆਂ 'ਚ ਇੱਥੇ ਪੂਰਾ ਜਿਹੜਾ ਇਕੱਠ ਹੋ ਜਾਣਾ, ਇੱਥੇ ਜਾਮ ਲੱਗ ਜਾਣਾ ਤੇ ਇੱਥੇ ਸਟੇਜ ਜਿਹੜੀ ਹੈ ਚਾਲੂ ਕੀਤੀ ਜਾਊਗੀ।
ਸਰਕਾਰ ਨੂੰ ਦੇਖਿਆ ਜਾਵੇ ਤਾਂ ਸਰਕਾਰ ਨੂੰ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਣਾ, ਪਰ ਆਪਣਾ ਜਨਜੀਵਨ ਜਿਹੜਾ ਉਹ ਵਿਅਸਤ ਹੋ ਰਿਹਾ।
ਦੇਖੋ, ਇਹਦੇ ਨਾਲ ਸਾਰਾ ਦੇਸ਼ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਰਕਾਰ ਦੀਆਂ ਨਿੱਜੀਕਰਨ ਦੀਆਂ ਪਾਲਿਸੀਆਂ ਤੇ ਸਰਕਾਰ ਜੋ ਧਾਰਮਿਕ ਪੱਤਾ ਖੇਡ ਰਹੀ ਹੈ ਫਿਰਕੂਵਾਦ ਦਾ, ਇਹਦੇ ਖਿਲਾਫ ਆ ਸਮੁੱਚਾ ਦੇਸ਼ ਤੇ ਸਮੁੱਚਾ ਦੇਸ਼ ਧਰਮ ਨਿਰਪੱਖਤਾ ਦੀ ਗੱਲ ਕਰਦਾ, ਸਮੁੱਚਾ ਦੇਸ਼ ਦੇਸ਼ ਦੀਆਂ ਜਿਹੜੀਆਂ ਸੰਪਤੀ ਹੈਗੀ ਆ, ਜਲ, ਜੰਗਲ, ਜ਼ਮੀਨ, ਸਰਕਾਰੀ ਮਹਿਕਮੇ, ਉਹਨਾਂ ਨੂੰ ਬਚਾਉਣ ਦੀ ਜਿਹੜੀ ਮੰਗ ਕਰਦਾ, ਪਰ ਸਰਕਾਰ ਉਲਟੇ ਪਾਸੇ ਇੱਕ ਤਾਂ ਭਗਵਾਂਕਰਨ ਕਰ ਰਹੀ ਆ, ਫਿਰਕੂਵਾਦ ਫੈਲਾ ਰਹੀ ਆ, ਪੂਰੇ ਦੇਸ਼ ਦੇ ਵਿੱਚ ਜਾਤ ਤੇ ਧਰਮ ਦੇ ਨਾਂ ਤੇ ਜਿਹੜਾ ਦੰਗੇ ਫਸਾਦ ਕਰਵਾ ਰਹੀ ਹੈਗੀ ਆ ਤੇ ਪੂਰਾ ਦੇਸ਼ ਕਾਰਪੋਰੇਟ ਦੇ ਹਵਾਲੇ ਕਰ ਰਹੀ ਆ। ਸਰਕਾਰ ਉਲਟ ਕੰਮ ਕਰ ਰਹੀ ਆ ਤੇ ਲੋਕ ਜਿਹੜੇ ਆ ਉਹ ਉਲਟ ਚੱਲ ਰਹੇ ਆ। ਇਸ ਕਰਕੇ ਲੋਕ ਇਹ ਮੈਸੇਜ ਦੇਣਾ ਚਾਹੁੰਦੇ ਆ ਇਕੱਠੇ ਹੋ ਕੇ ਕਿ ਅੱਜ ਅਸੀਂ ਬੰਦ ਕਰਕੇ ਸਮੁੱਚੇ ਪੱਧਰ ਦੇਸ਼ ਪੱਧਰ ਤੇ ਮੈਸੇਜ ਦੇਣਾ ਚਾਹੁੰਦੇ ਆ ਕਿ ਸਰਕਾਰ ਦੀਆਂ ਨੀਤੀਆਂ ਦੇ ਨਾਲ ਅਸੀਂ ਜਿਹੜਾ ਸਹਿਮਤ ਨਹੀਂ ਹੈਗੇ। ਔਰ ਅੱਜ ਦਾ ਜਿਹੜਾ ਭਾਰਤ ਬੰਦ ਹੈਗਾ ਇਹ ਅਗਲੇ ਸੰਘਰਸ਼ ਦਾ ਪਹਿਲਾ ਪੜਾਅ। ਇਸ ਬੰਦ ਤੋਂ ਬਾਅਦ ਪਰਸੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਸੰਘਰਸ਼ ਦੇ ਅਗਲੇ ਪੜਾਅ ਦਾ ਜਿਹੜਾ ਉਹ ਐਲਾਨ ਕੀਤਾ ਜਾਊਗਾ।
ਪ੍ਰਿਤਪਾਲ ਜੀ, ਅੱਜ ਦੀ ਜਿਹੜੀ ਹੜਤਾਲ ਚੱਲ ਰਹੀ ਹੈ, ਰਾਤ ਦੀਆਂ ਬੱਸ 12 ਵਜੇ ਦੀਆਂ ਬੱਸਾਂ ਵੀ ਬੰਦ ਆ, ਤੁਸੀਂ ਵੀ ਅਖਬਾਰ ਦਾ ਕੰਮ ਕਰਦੇ ਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ, ਜਦੋਂ ਤੁਹਾਨੂੰ ਪਤਾ ਹੀ ਹੈ, ਜਦੋਂ ਸਵਾਰੀ ਨਾ ਹੋਵੇ, ਠੀਕ ਹੈ ਨਾ, ਅਖਬਾਰਾਂ ਦਾ ਵੀ ਕੰਮ ਨਹੀਂ ਚੱਲਣਾ ਹੈਗਾ। ਜਦੋਂ ਜਦੋਂ ਕੰਮ ਕਿਸੇ ਦਾ ਵੀ ਨਹੀਂ ਚੱਲਣਾ ਹੈਗਾ, ਜਦੋਂ ਸਵਾਰੀ ਨਾਲ, ਸਵਾਰੀ ਦੇ ਨਾਲ ਹੀ ਕੰਮ ਚੱਲਦਾ ਹੈਗਾ। ਟ੍ਰੇਡ ਯੂਨੀਅਨ ਵੱਲੋਂ ਹੜਤਾਲ ਕੀਤੀ ਗਈ ਆ। ਟ੍ਰੇਡ ਯੂਨੀਅਨ ਨੇ ਆਪਣੀ ਮੰਗਾਂ ਦੇ ਸੰਬੰਧ ਵਿੱਚ ਹੜਤਾਲ ਕੀਤੀ ਹੈ, ਠੀਕ ਹੈ ਜੀ। ਸਰਕਾਰ ਨੂੰ ਆਪਣਾ ਇੰਤਜ਼ਾਮ ਕਰਨਾ ਚਾਹੀਦਾ ਸੀ ਪਹਿਲੇ ਹੀ ਆਪਣੇ ਵੱਲੋਂ ਤੇ ਟ੍ਰੇਡ ਯੂਨੀਅਨ ਜੋ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਸਰਕਾਰ ਨੂੰ ਆਪਣੇ ਵੱਲੋਂ। ਇਹ ਸਰਕਾਰ ਐ ਨਾ ਕਰੇ ਵੀ ਜੇ ਲੋਕਾਂ ਦੀ ਦਿੱਕਤਾਂ ਦਾ ਵੀ ਲੋਕ ਧਿਆਨ ਰੱਖੇ ਸਰਕਾਰ।
ਸ਼ਰਮਾ ਜੀ।
ਸੰਦੀਪ ਸ਼ਰਮਾ ਜੀ, ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ ਤੇ ਕਿੱਥੋਂ ਆਏ ਤੇ ਕਿੱਥੇ ਜਾਣਾ ਹੈ?
ਵੀਰੇ, ਮੈਂ ਬਠਿੰਡੇ ਤੋਂ ਰਹਿਣਾ।
ਹਾਂਜੀ।
ਬਾਇਓਮੈਟ੍ਰਿਕ ਸੀ ਅੱਜ ਜਲੰਧਰ ਜੀ 12 ਵਜੇ। ਹੁਣ ਬਹੁਤ ਔਖਾ ਹੋ ਰਿਹਾ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ? ਜਿਹੜਾ ਕੰਮ ਜ਼ਰੂਰੀ ਹੈ ਬਾਇਓਮੈਟ੍ਰਿਕ ਦਾ ਤਾਂ ਕੰਮ?
ਬਾਇਓਮੈਟ੍ਰਿਕ ਦਾ ਜ਼ਰੂਰੀ ਤਾਂ ਹੈਗਾ ਹੀ ਹੈ ਜੀ।
ਤੁਸੀਂ ਕਿੰਨੇ ਵਜੇ ਦਾ ਟਾਈਮ ਤੁਹਾਡਾ ਉੱਥੋਂ ਦਾ?
12 ਵਜੇ ਦਾ ਜੀ।
ਤੇ ਹੁਣ ਕਿੱਥੇ ਖੱਜਲ ਖਵਾਰ ਹੋ ਰਹੇ ਹੋ?
ਖੱਜਲ ਹੁਣ ਮੋਗੇ ਫਿਰਦਾ ਜੀ, ਪੁਲ ਦੇ ਥੱਲੇ, ਕਿਤੇ ਬੱਸ ਸਟੈਂਡ।
ਕੀ ਕਹਿਣਾ ਚਾਹੋਗੇ ਜਿਹੜੀਆਂ ਇੱਦਾਂ ਹੜਤਾਲਾਂ ਕਰਦੇ ਆ?
ਹੁਣ ਕੀ ਹੈ, ਇਹ ਤਾਂ ਹੁਣ ਗਲਤ ਗੱਲ ਹੈ ਜੀ।
ਆਪਣਾ ਨਾਂ ਸੋਨੀ ਹੈ ਜੀ। ਅਸੀਂ ਜਲੰਧਰ ਜਾਣਾ ਸਰ।
क्या परेशानी आ रही है?
ਸਰ, ਆਹ ਬੱਸਾਂ ਦੀ ਪਰੇਸ਼ਾਨੀ ਆ ਰਹੀ ਹੈ, ਜਲੰਧਰ ਜਾਣਾ ਸਰ।
कितना टाइम हो गया आपको परेशान होते यहाँ से घूमते हुए?
ਹੋ ਹੀ ਗਿਆ ਸਰ ਅੱਧਾ ਘੰਟਾ।
क्या कहना चाहोगे इस सरकारों को?
ਸਰਕਾਰ ਕੋ ਬਸ ਆਹੀ ਕਹਿਣਾ ਚਾਹੁੰਦੇ ਆ ਸਰ ਕਿ ਪਬਲਿਕ ਨੂੰ ਤੰਗ ਕੀਤਾ ਜਾਂਦਾ ਹੈ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਨੂੰ ਵੇਖਦਿਆਂ ਸ਼ਹਿਰ ਨਾਭਾ ਜਿਹੜਾ ਪੂਰਨ ਤੌਰ ਤੇ ਬੰਦ ਦਿਖਾਈ ਦੇ ਰਿਹਾ। ਵਪਾਰੀਆਂ ਵੱਲੋਂ ਆਪਣੀਆਂ ਦੁਕਾਨਾਂ ਨੂੰ ਬੰਦ ਕੀਤਾ ਗਿਆ। ਵਪਾਰੀਆਂ ਦਾ ਕਹਿਣਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਪੂਰੀਆਂ ਨਹੀਂ ਕਰਦੀ, ਅਸੀਂ ਕਿਸਾਨਾਂ ਦਾ ਸਮਰਥਨ ਦੇਵਾਂਗੇ। ਕਿਸਾਨਾਂ ਵੱਲੋਂ ਇੱਕ ਦਿਨ ਭਾਰਤ ਬੰਦ ਦੀ ਕਾਲ ਆ ਜਿਹੜੀ ਦਿੱਤੀ ਗਈ ਆ, ਅਸੀਂ ਆਪਣੀਆਂ ਦੁਕਾਨਾਂ ਨੂੰ ਬੰਦ ਕੀਤਾ ਗਿਆ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।
ਸਾਰਾ ਬਾਜ਼ਾਰ ਅੱਜ ਆਪਣਾ ਬੰਦ ਕਰ ਰੱਖਿਆ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ, ਇਹ ਮੰਨ ਲੈਣੀਆਂ ਚਾਹੀਦੀਆਂ ਨੇ। ਸਾਰਾ ਸ਼ਹਿਰ ਕਿਸਾਨਾਂ ਦੇ ਨਾਲ ਹੈ। ਸਾਨੂੰ ਇਹਨਾਂ ਦੀ ਮੰਗਾਂ ਜਾਇਜ਼ ਨੇ ਤਾਂ ਬਿਲਕੁਲ ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਹਰ ਰੋਜ਼ ਬੰਦ ਕਰਨਾ ਬਹੁਤ ਔਖਾ ਲੱਗ ਰਿਹਾ ਕੰਮ।
ਦੇਖੋ ਜੀ, ਦੁਕਾਨਾਂ ਨਹੀਂ ਖੋਲੀਆਂ, ਬਾਹਰ ਬੈਠੇ ਆ। ਜਿਨ੍ਹਾਂ ਨੂੰ ਗਾਹਕਾਂ ਨੂੰ ਟਾਈਮ ਦਿੱਤਾ, ਉਹਨਾਂ ਨੂੰ ਸਮਾਨ ਤਾਂ ਦੇਣੀ ਹੈ, ਪਰ ਅਸੀਂ ਕਿਸਾਨਾਂ ਦੇ ਨਾਲ ਆ। ਕੇਂਦਰ ਨੂੰ ਇੰਨਾ ਨਹੀਂ ਉਹ ਕਰਨਾ ਚਾਹੀਦਾ, ਮੰਨ ਲੈਣੀ ਚਾਹੀਦੀ ਹੈ ਗੱਲ ਜੇ ਕੋਈ ਜਾਇਜ਼ ਹੋਵੇ। ਕਿਸਾਨਾਂ ਦਾ ਸਮਰਥਨ ਸਾਰਾ ਵਪਾਰੀ ਵਰਗ ਕਰ ਰਿਹਾ, ਅਸੀਂ ਵੀ ਉਹਦੇ ਵਿੱਚ ਸ਼ਾਮਲ ਆ ਜੀ।
ਕਿਸਾਨਾਂ ਦੇ ਨਾਲ ਸਾਥ ਦੇਵਾਂਗੇ ਪੂਰਾ, ਇਸ ਕਰਕੇ ਦੁਕਾਨ ਨਹੀਂ ਖੋਲੀ ਜੀ।
ਬਾਜ਼ਾਰ ਬੰਦ ਨੇ?
ਬਾਜ਼ਾਰ ਸਾਰਾ ਬੰਦ ਹੈ, ਕੋਈ ਦੁਕਾਨ ਨਹੀਂ ਖੁੱਲੀ ਬਸ।
ਬਹੁਤ ਜ਼ਰੂਰੀ ਕੰਮ ਆਏ ਸੀਗੇ ਅਸੀਂ ਵੀ, ਨਹੀਂ ਆਉਣਾ ਨਹੀਂ ਸੀਗਾ ਜੀ। ਅਸੀਂ ਬਾਜ਼ਾਰ 'ਚ ਆ ਕੇ ਦੇਖਿਆ, ਵਪਾਰੀਆਂ ਨੇ, ਦੁਕਾਨਦਾਰਾਂ ਨੇ, ਸਾਰਿਆਂ ਨੇ ਬਹੁਤ ਜ਼ਿਮੀਂਦਾਰਾਂ ਦਾ ਸਾਥ ਦੇ ਰਹੇ ਨੇ। ਤਕਰੀਬਨ ਸਾਰਾ ਬਾਜ਼ਾਰ ਬੰਦ ਵਾਂਗੂ ਪਿਆ।
ਸਮਰਥਨ ਦੇ ਰਿਹਾ ਵਪਾਰੀ ਵਰਗ ਜੀ, ਧੰਨਵਾਦ ਬਹੁਤ ਬਹੁਤ, ਕਿਸਾਨਾਂ ਦਾ ਸਹਿਯੋਗ ਕਰ ਰਹੇ ਨੇ। ਸਾਰਾ ਬਾਜ਼ਾਰ ਤਕਰੀਬਨ ਤਕਰੀਬਨ ਬੰਦ ਹੈ ਜੀ ਤੇ ਬਸ ਟ੍ਰੈਫਿਕ ਹੈ ਮਾੜੀ ਮੋਟੀ, ਬੱਚੇ ਸਕੂਲ ਪੇਪਰ ਦੇਣ ਆ ਰਹੇ ਨੇ, ਹੋਰ ਬਾਜ਼ਾਰ ਤਕਰੀਬਨ ਸਾਰਾ ਹੀ ਬੰਦ ਹੈ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਦਿਲੋਂ ਵੀ ਸਾਰਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਪਰ ਗੱਲ ਇਹ ਹੈ ਵੀ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਜੋ ਜਾਇਜ਼ ਮੰਗਾਂ ਨੇ ਮੰਨਣੀਆਂ ਚਾਹੀਦੀਆਂ ਨੇ।
ਅੰਮ੍ਰਿਤਸਰ ਜਾ ਰਹੇ ਤਾਂ हमको ਬਹੁਤ ਬੜੀ ਮੁਸ਼ਕਿਲ ਹੋਈ ਹੈ। ਇਸ ਨੂੰ ਕਿ ਧਰਨਾ ਦਿੱਤਾ ਗਿਆ ਤੇ ਉਹਦੇ ਕਰਕੇ ਸਾਨੂੰ ਬੜਾ ਨੁਕਸਾਨ ਹੋਇਆ ਤੇ ਬਹੁਤ ਜ਼ਰੂਰੀ ਕੰਮ ਸੀ, ਜਾਣਾ ਸੀਗਾ, ਇਸ ਕਰਕੇ ਹਮ ਬਾਈ ਕਾਰ ਜਾ ਰਹੇ ਹਾਂ।
ਅਸੀਂ ਪਠਾਨਕੋਟ ਰਹਿਣ ਵਾਲੇ ਸੀ। ਅੱਜ ਅਸੀਂ ਬਿਆਸ ਜਾਣਾ ਸੀ ਅਸੀਂ ਤੇ ਅਸੀਂ ਬਿਆਸ ਜਾਂਦੇ ਆ ਕੇ ਬੱਸ ਸਟੈਂਡ ਜਾ ਕੇ ਦੇਖਿਆ ਸੀ ਕਿ ਬੱਸਾਂ ਨਾ ਰੋਡਵੇਜ਼ ਹੀ ਚੱਲ ਰਹੀ ਹੈ ਕੋਈ, ਨਾ ਪ੍ਰਾਈਵੇਟ ਬੱਸਾਂ ਚੱਲ ਰਹੀਆਂ, ਜਿਸ ਕਰਕੇ ਸਾਨੂੰ ਬਹੁਤ ਮੁਸ਼ਕਲ ਹੋ ਰਹੀ ਹੈ। ਤੇ ਹੁਣ ਅਸੀਂ ਕਾਰ ਹਾਇਰ ਕਰਨ ਲੱਗੇ ਹਾਂ ਜਿਹਦੇ 'ਚ ਅਸੀਂ ਬਿਆਸ ਜਾ ਸਕੀਏ। ਇਹ ਧਰਨੇ ਕਰਕੇ ਅਸੀਂ ਬਹੁਤ ਸਾਨੂੰ ਨੁਕਸਾਨ ਹੋ ਰਿਹਾ, ਅਸੀਂ ਗੁਰੂ ਘਰ ਵੀ ਨਹੀਂ ਜਾ ਸਕਦੇ ਆਪਣੇ।
ਪਰੇਸ਼ਾਨੀ ਇਹੀ ਆ ਵੀ ਸਰਕਾਰ ਨੂੰ ਕਿਸਾਨਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਵਾਰ-ਵਾਰ ਕਰਦੇ ਆ, ਇਹਦਾ ਕੁਛ ਨਿਬੇੜਨਾ ਚਾਹੀਦਾ। ਇਹ 'ਚ ਪਬਲਿਕ ਦੀ ਬਹੁਤ ਖੱਜਲ ਖੁਆਰੀ ਹੁੰਦੀ ਆ, ਪਰੇਸ਼ਾਨ ਹੁੰਦੇ ਆ ਲੋਕ। ਜਿਸ ਤਰ੍ਹਾਂ ਸਾਡੇ ਨਾਲ ਵਤੀਰਾ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ, ਇਹ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਇਹ ਕੋਈ ਵੱਡੀ ਮੰਗ ਨਹੀਂ ਗੀ ਜਿਹੜੀ ਐਮਐਸਪੀ ਆ, ਇਹ ਕੋਈ ਐਡੀ ਵੱਡੀ ਮੰਗ ਨਹੀਂ ਗੀ, ਬਹੁਤ ਹੀ ਵਧੀਆ। ਸਰਕਾਰ ਜੇ ਐਮਐਸਪੀ ਦੀ ਸਾਨੂੰ ਦਿੰਦੀ ਆ, ਖਰੀਦਦੀ ਆ, ਤੇ ਉਹ ਕਿਤੇ ਖਰੀਦ ਕੇ ਮਤਲਬ ਨਸ਼ਟ ਤੇ ਨਹੀਂ ਕਰਦੀ, ਦੁਬਾਰਾ ਜਿਹੜਾ ਮਤਲਬ ਅਨਾਜ ਆ ਉਹ ਵੇਚਦੀ ਆ। ਐਮਐਸਪੀ ਕੋਈ ਨਜਾਇਜ਼ ਨਹੀਂ ਹੈ, ਜਾਇਜ਼ ਮੰਗ ਆ। ਕਿਸਾਨਾਂ ਦੇ ਨਾਲ ਬਹਿ ਕੇ ਮੀਟਿੰਗ ਕਰਕੇ ਇਹਨੂੰ ਨਿਬੇੜਨਾ ਚਾਹੀਦਾ। ਜਿਹੜਾ ਸਾਡੇ ਨਾਲ ਹਰਿਆਣੇ ਵਾਲਿਆਂ ਵੱਲੋਂ ਮਤਲਬ ਕੀਤਾ ਜਾ ਰਿਹਾ, ਸਰਕਾਰ ਕਰਾਉਂਦੀ ਪਈ, ਇਹ ਵੀ ਨਹੀਂ ਕਰਨਾ ਚਾਹੀਦਾ। ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਜੋ ਮਾਵਾਂ ਦੇ ਪੁੱਤਾਂ ਨੂੰ ਗੋਲੀਆਂ ਲੱਗੀਆਂ, ਅੱਥਰੂ ਗੈਸ ਨਾਲ ਅੱਖਾਂ ਖਰਾਬ ਹੋ ਗਈਆਂ, ਉਹਨਾਂ ਦੀ ਭਰਪਾਈ ਕੌਣ ਕਰੂ? ਸਰਕਾਰ ਕਰੂਗੀ?
ਟਰਾਂਸਪੋਰਟਰਾਂ ਦਾ ਕੀ ਨੁਕਸਾਨ ਹੋ ਰਿਹਾ?
ਟਰਾਂਸਪੋਰਟਰਾਂ ਦਾ ਨੁਕਸਾਨ ਤੇ ਹੁੰਦਾ ਹੀ ਪਿਆ ਆ, ਪਰ ਸਾਨੂੰ ਸਾਥ ਤੇ ਦੇਣਾ ਹੀ ਪੈਣਾ ਹੈ ਨਾ। ਜੇ ਸਾਥ ਅਸੀਂ ਨਹੀਂ ਦੇਵਾਂਗੇ ਤੇ ਕੌਣ ਦਊਗਾ? ਟਰਾਂਸਪੋਰਟਰ ਵੀ ਤੇ ਕਿਸਾਨ ਹੀ ਆ।